धन गुरु गोबिंद सिंह जी महाराज के भी बोल लबा लबे कुन दम बदम नौश कुन वमें हरद आलुम फरा वो शुकुन भावे जफरनामे दे बोलने ऐ ऐरंगजेब तेरे दमां प्याले खाली ने कुछ भी नहीं है इन्हों प्यालियां भरले खुदा के नाम अल्लाह हो अल्लाह हो जपया कर निर्वैर हिरदा सारे ही सलाह देता है लवा लबेकुन लब दम बदमोशुन हर दोन दो जहाना दे गम जे दूर करने मिठाने दमां प्यालिया प्याले खाली ने खड़कते पे जिन्हों के दमांच कुछ नहीं आता उ रोला रपा बहुत खाते हैं धार्मिक झगड़े भी उ करते हैं जिन्ह के दमांच कछ कक्ष भी कोई कुछ भी नहीं ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮذਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਹਵਨ ਚਾਹੇ ਹਿੰਦੂ ਧਰਗ ਜਗਤ ਦੇ ਚਾਹਵਨ ਧਰਮ ਦੇ ਨਾਂ ਤੇ ਹੋਈ ਝਗੜਦੇ ਨੇ ਜਿਨ੍ਹਾਂ ਦੇ ਦਮਾਂ ਚ ਕੱਖ ਵੀ ਨਹੀਂ ਇਹ ਵੀ ਮੈਰਸ ਕਰਦੇ ਹੋ ਖਾਲੀ ਪਿਆਲੇ ਨੇ ਖੜਗਦੇ ਨੇ ਅਗਰੇ ਭਰੇ ਹੋ ਪਤਾ ਹੈ ਭਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂ ਜਾ ਘਟ ਬੋਲੇ भरया हो नो थोड़े दो गुट किधरे है ज्यादा चलद पर भरे हुए आवाज कोई नहीं खामोश चुप हो जाए खामोश हो जाए वो डोलते नहीं खड़कते नहीं टकरा नहीं जिथे कि टकराव वाली गल जोड़ दे अर्ज कर दें और सम भी हो जाएंगे वितकरा भी नहीं रहेगा मैं पढ़ के हैरान होया एक मुसलमान हाफिज न ईरान का एक सूफी संत है कहीं हाफिजा गर वसल खाही सोला कुनबा खासो आम रब का मिलाप है, खुदा वसल चाना है ਕਰਲੇ 16 ਸਾਰੇਆਂ ਨਾਲ ਹਰ ਇੱਕ ਨਾਲ 16 ਕਰ ਲਿਆ ਬਾਹ ਮੁਸਲਮਾ ਅੱਲਾ ਅੱਲਾ ਬਾਹਨੋ ਦਾ ਰਾਮ ਰਾਮ ਜੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਈ ਸਲਾਮੁਅਲੈਕਮ ਕਰ ਛੜੀ ਅੱਲਾਹੁ ਕਰ ਛੜੀ ਹਿੰਦੂ ਮਿਲ ਗਈ ਰਾਮ ਰਾਮ ਕਰ ਛੜੀ ਆਦੋ ਗਈ ਮੁਸਲਮਾ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਇਹ ਨਹੀਂ ਕਹਿੰਦਾ वितकरिया जीण वाला अजय मनुख जप की मंजिल नहीं छू सके भी मैं रुज करना यह वितकरे नहीं रेंगे यिट जाते भजन व्यापक भी हो सकता है समोहक यह कथा कीर्तन और वाहेगुरु मंत्र का जब समोहक भी हो सकता है पर व्यक्तिगत भी हो सकता है ਔਰ ਵਿਅਕਤੀਗਤ ਲਾਜ਼ਮੀ ਹੈ ਜਪਣਾ ਸੇ ਦੁਸ਼ਟ ਦਮਨ ਨੂੰ ਫੇਮ ਕੋਣ ਜਲੇਗਾ ਕੋਲੇ ਕੋਈ ਨਹੀਂ ਜਪਣਾ ਸੇ ਪਾਂਡਵਾਂ ਨੂੰ ਉਦਰੀ ਚਲੇਗਾ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੇ ਉੱਥੇ ਹੀ ਜਪ ਤਪ ਕਰਦੇ ਸਨ ਕੋਲੇ ਹੈ ਇਹ ਕਲ ਚਾਹੀਏ ਕਿਤੇ ਇਕੱਲੇ ਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤਣ ਬਰ ਰੱਖਣ ਵਾਲਾ ਕਿ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁ ਸੰਗ ਚੱਲਦਾ ਲੋਕੀ ਤੇ ਕਹਿੰਦੇ ਨੇ ਬੜਾ ਤਾਂ ਨਹੀਂ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਨੇ ਇਕਾਂਤ ਦੇ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਜੇ ਹਮਨ ਆਰਸੀ ਕੋਈ ਗੁਰਮੁਖ ਦੇਖੇ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਹਾਸਤੇ ਇਕਾਂਤ لازਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜੜੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦਿੰਦੀ ਪੁੱਤ ਜੜੇ ਵਣ ਕੋਠੜੀ ਭਾਈ ਗੁਰਦਾਸ ਜੀ ਦੀ ਬਾਤ ਹੈ ਇਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨਹੀਂ ਕੀ ਕਾਉਂ ਤੈਸ ਪੁਰਾਣੇ ਜ਼ਮਾਨੇ ਚ ਕੋਈ ਲੋਕ ਤੇ ਕਦਦਾਈ ਹੋਈ ਅੱਜ ਕੱਲ੍ਹ ਹੋਈ ਤਾਂ ਕੋਈ ਕੱਚਾ ਲੋਲੇ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਆਦ ਦੇ ਤੇ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਹੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦਾ ਜੇਕਰ ਪੁਤੇਰੇ ਲੋਕ ਖੜੇ ਹੋਣ ਕਿਸ਼ਨਾ ਜਨਮ ਦੇ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦੇਂਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿ ਇਹ ਰੈਸ਼ਲੀ ਜਿਹਾ ਸਮਝ ਲੈਣਾ ਹੋਰ ਤੋਂ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਦੇ ਜਨਮ ਦੇਦੀ ਇਹ ਬੱਚੇ ਦਾ ਸੜਕ ਤੇ ਨਹੀਂ ਵੇਚਦੀ ਬਾਜ਼ਾਰ ਵਿੱਚ ਨਹੀਂ ਵੇਚਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵੇਚਨੇ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਤੇ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀਕਾਂਤ ਚਾਹੀਦੀ ਹੈ दूजे का होना विघनकारी है। मैं चंकी तरह याद है भावे तीस साल पुराने गल एक साल रहा है संबलपुर के ने एक बुरला जिथे हीरा गुड डैम बने दिन के समय महानदी उगती है मैं उथे चला जाता सी की कराई नाल एक पहाड़ी से उपर एक छोटा जि मंदिर से गुमटी जिमें बना दें दिन दे दे बार ते गुमटिया बन एक दिन जब मैं उ गया एक साधु बैठा से मैनू देख के चेख निकल गई और अपना सिर पत्थर से मारन लग पज के छुड़ाया खूनों खून हो गया मैं खा मित्रा मेरा आना कोई अब शगन हो गया कहने लगा हां मेरी खेड बन रही गए तू आ कुछ खेड बन रही सी। कितने साल हो गए मैं खपद्या खप आज खेड बन रही थनू पता नहीं कलयुग बना के देता है क्या होर मैं अब शब्द नहीं कह विधाते यही मंजूर सी पर तेरे आने मेरी खेड बिगड़ गई है अजे तक मैनू बोल याद नहीं उस मैं फिर अपना माथा वे कदमों रखे भी मेरे को गलती माफ करूंगा हो गई है गलती भुल हो गई मैनू भी नहीं पता सी तेरी इस तरह की कोई खेड बन रही थे मैं आ गया मेरी आमद कदम आहट ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੀਲਾ ਕੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਉਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇੜ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆ ਅੱਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ਼ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਨੋਂ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਤੀ ਤੇ ਹੈ। ਧਨ ਗੁਰ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ। ਪਰਮਾਤਮਾਉਂ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ, ਪਿਆਰ ਨਾਲ, ਗੁਣਾ ਨਾਲ ਵਿਛਾਈ ਸੀ। ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ। ਇੱਥੇ ਮੰਜਨ ਸਮਾਵਨੀ ਜੇ ਗੱਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਬਦੀ ਗਿਆਕ ਲਈ ਅਰਸ਼ ਕਨਾ ਤੇ ਗੋਰ ਇਹ ਦੋ ਪੰਕਤੀਆਂ ਪੜ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿੰਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਸੇਜੇ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਇੱਥੇ ਮੰਜਨਾ ਸਮਾਵਨੇ ਜੇਗਨ ਪੈਰਾ ਹਾਰ ਵੀ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਿਆ ਹਾਰ ਦੀਵਾਰ ਬਣ ਗਿਆ ਗਲ ਵਖੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਿਆ ਤੇਗੋਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ ਇਤਨੀ ਬਾਰੀਕ ਗੱਲ ਅਜ ਤੱਕ ਕਿਸੇ ਨੇ ਨਹੀਂ ਅੱਖੀ ਜੋਗਰੂ ਅਰਜਨ ਦੇਵ ਜੀ ਕਹਿੰਦੇ ਬਾਦ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿਠੀਕ ਲੈਂਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਪ ਕਰਦੇ ਆ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨ ਕਰੀ ਗੋ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਪਾਪਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਿਹਾ ਲਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇੜ ਬਣਦੀ ਦੇਖੇਂ ਅਗਰ ਉਸ ਦੇ ਮੂਹ ਆਪ ਸ਼ਬਦ ਲੱਗ ਗਏ ਤੇ ਹੋ ਜਾਏਗਾ ਉਸਰਾਪ ਸਮਝ ਲਏਂ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਭਈ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲ ਰਹਿਣਾ ਤੇ ਚੜਾ ਵੀ ਜਾਂਦਾ ਖੜ ਲੇਕ ਨਾ ਜਾਇਆ ਕਰੇ ਜਦ ਕੋਈ ਖੇੜ ਬਣ ਰਹੀ ਹੋਵੇ ਨਾ ਜਾਏਂ अगर वे मुंह को आप शब्द निकल गया तो लग जाएगा उते हो जाएगा उस दिन तो बाद फिर मैं थोड़ा जहां भयभीत भी होगी और दुनिया दी खेड़ दे खेड़ दी हो च इस तरह की खेड बनते मैं देखता बनती है कई ऐसी खेड नहीं ये गल वखरी है कि हर मुल्क इस तरह के बंदे नहीं आते हर शहर नहीं आते फिर भी होंगे हर जंगल दे चंदन नहीं होंगे, किधरे होंगे ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦਰੇ ਹੁੰਦੇ ਜੁਗੜੀਆਂ ਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਆ ਕਿਉਂਕਿ ਕਈ ਦਫਾ ਦਾਸ ਨੂੰ ਕਹੀ ਕਹਿ ਲੈਂਦਾ ਮੈਂ ਵੀ ਸੰਗਤ ਵਿੱਚ ਕਹਿ ਦੇਣਾ ਇਹਨਾਂ ਕਰਿਆ ਕਰੋ ਪਰ ਕਲਿਆਂ ਕਰਿਆ ਇਤਨੀ ਗੱਲ ਕਹਿੰਦਾ ਤੇ ਮੇ ਸੰਗਤੇ ਚ ਹੀ ਆਉਂਦਾ ਆ। ਆਹ ਨੂੰ ਕੋ ਸੰਗਤੇ ਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਾਈਗਾ। ਕੋਈ ਹਰ ਜਾਈਗਾ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਲਈਏ ਇਹ ਅਵਸਥਾ ਬਣੇਗੀ ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ। ਜਪ ਕੀ ਤਾਂ ਸ੍ਰੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣ जब श्री कृष्ण ने कुछ खेड होर बने महात्मा बुद्ध कीड़ी भी थले मर जाए तो कि सारा दिन रोते एक ही हो गया मेरे पैरों थले कीड़ी क्यों आ गए पर कृष्ण से अर्जुन कहें शस्त्र चुक लड़ना है। कौन खराबा करना है? कुछ सोच सद महावीर एक कीड़ी भी मर जाए ਸਾਰਾ ਜਨ ਰੋਂਦੇ ਰਹਿੰਦੇ ਸਨ ਸਨਹਿ ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਚੌਂਕਾਰਸ ਹਮਾ ਹੀਲਤੇ ਦਰਗੁਯਸ ਅਲਾਲਸਤ ਬੁਰਦੰਬਸ਼ਮ ਸ਼ੀਰਦਸ ਪਿਆਰ ਨਾਲ ਸ਼ਮਾ ਨਾਲ ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਇਹ ਮੇਲ ਵੀ ਨਹੀਂ ਕਹਿੰਦੀ ਗਰ ਨਾਮ ਜਦ ਕੇ ਅਲਗ ਅਲਗ ਅਵਸਥਾ ਬਣਦੀ ਏ ਅਵਤਾਰਾਂ ਦੀ ਇਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇਕ ਬਣੇਗੀ ਨਹੀਂ ਬਣਦੀ ਅਲਗ ਅਲਗ ਬਣਦੀ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਲੇਕਿਨ ਫਿਰ ਵੀ ਮੈਂ ਇਸ ਗਰਾ ਵਾਵੇਂ ਕੁਝ ਵੀ ਬਣਦਾ ਰਸ ਇੱਕੋ ਅੰਦਰ ਛੇ ਉਹ ਅੱਲਾਹ ਹੋ ਅੱਲਾਹ ਹੋ ਕਰਦੇ ਆਂ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆਂ ਰਾਮਾਨੰਦ ਪਹੁੰਚਣ ਤੇ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪਹਚਣ ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਹੈ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਇਸ ਜਪਦਾ ਤੇ ਜਿਹੜੇ ਕਹਿੰਦਾ ਗੋਬਿੰਦ ਗੋਬਿੰਦ ਜਪਾ ਫਰੀਦ ਕਹਿੰਦਾ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਨੇ ਸਤਨਾਮ ਦਾ ਜਪ ਕਰਦੇ ਨੇ ਨਾ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਆ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਤੇ ਤੇ ਅਲੱਗ ਅਲੱਗ ਜਪਦੇ ਆ ਫਿਰ ਹੁਣ ਗੁਰਨਾਮਿਕ ਦਾ ਫੈਸਲਾ ਬਲ ਹਾਰੇ ਜਾਉ ਜੇਬੇ ਤੇਰੇ ਨਾਮ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਹਾਂ ਕੁਰਬਾਨ ਹੁੰਦੇ ਅਸੀਂ RAM ਤੋਂ ਵੀ ਸਦਕੇ ਜਾਂਦੇ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਆ ਨਾਰਾਇਣ ਤੋਂ ਵੀ ਸਦਕੇ ਜਾਂਦੇ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲਵੇ ਕਿ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ दीक्षाण दी प्रथा चली ओ इस तरह चली चरण धोए रहे रास कर चरणा अमृत से खा पिलाया चरणा अमृत देके सिख बना लिया ते आके हम वाहेगुरु जपा सिखि दा दायरा वध गया तो 22 मसन स्थापन किये गए ते भी चरणा अमृत पिला के जो है नाम जपांदे से लेकिन ए मसन भ्रष्ट हो गए ਤੋ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅਗੇ ਕੀਤੇ। ਔਰ ਜੋ ਵਾਕਈ ਗੁਰਨਾانک ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ ਜੋ ਗੁਰਨਾانک ਨੇ ਕੀਤਾ ਸੀ ਤੋ ਪੰਜ ਪਿਆਰੇ ਮੂਲ ਮੰਤਰ ਗੁਰ ਮੰਤਰ ਜਪਣ ਨੂੰ ਕਹਿੰਦੇ ਨੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦ ਗਈ ਹੈ। ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ ਕੋਈ ਹਰ ਜਣੇ। ਗੁਰੂ ਦੀ ਹਜ਼ੂਰੀ ਦੇ ਚ ਬੈਠ ਕੇ ਸਿੱਖੀ ਜਾ ਸਕਦੀ ਹੈ। ਅਵਸਥਾਵਾਂ ਕੀ ਕੀ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ। ਹਰ ਇੱਕ ਰੀਅਲ ਅਲੱਗ-ਅਲੱਗ ਬਣਦੀ। ਤੇ ਵੀ ਮੈਰਜ਼ ਕਰਦੇ ਆ। ਖੇੜ ਅਲੱਗ-ਅਲੱਗ ਬਣਦੀ। ਨਹੀਂ ਤੇ ਸਾਰੀ ਦੁਨੀਆਂ ਦੇ અવਤਾਰ ਇੱਕੋ ਜਿਹੇ ਆਉਂਦੇ। ਇੱਕੋ ਜਿਹੇ ਨਹੀਂ ਹੁੰਦੇ। ਈਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰਦਾ। ਕੋਈ ਤੇਰਾ ਕੋਟ ਖੋਵੇ ਜੀ ਤੂੰ ਕਮੀਜ਼ ਵੀ ਲਾ ਕੇ ਦੇ ਦੇਸ। मोहम्मद साहब कहें नहीं मैं दंद तोड़ देंगा तलवार अगे मेरे हाथ चल मैं नहीं देंगा मेल ही नहीं खाते भावे कोई धरती च पैदा होना हो हाथ एक तलवार मैं किसी की पग नहीं लाने पर मैं अपने भी नहीं लवा सीधी गल क्यों कोई मेरा कोट उतारे जबरदस्ती क्यों कोई मेरी कमीज उतारे खोवे जबरदस्ती ਉਹਨਾਂ ਦਾ ਢੰਗ ਹੋ ਰਿਹਾ ਤੇ ਉਹਨਾਂ ਕਹਿੰਦੇ ਮੁਹੰਮਦ ਸਾਹਿਬ ਨੂੰ ਗਲਤ ਕਹਿ ਦਈਏ ਕਤਾਈ ਗਲਤ ਨਹੀਂ। ਉਹ ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦਿਆਂ ਇਹ ਅਵਸਥਾ ਬਣੀ ਆਈ ਸਾਦੇ ਅੰਦਰ ਉਹ ਬਣੀ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ। ਰਾਮ ਦੇ ਅੰਦਰ ਆਪਣੀ ਬਣੀ ਹੈ। ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ। 24 అవਤਾਰ ਹਿੰਦੂਆਂ ਦੇ ਹੋਏ ਨੇ ਇੱਕ ਜੈਸੇ ਨਹੀਂ ਨੇ। ਇੱਕ ਜੈਸੇ ਨਹੀਂ ਨੇ। ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਜੈਸੇ ਨਹੀਂ ਨੇ। ਤੇ ਵੀ ਮੈਰਸ ਕਰਦੇ ਆ ਵਕ ਵਕ ਪਰ ਕਰਿਆ ਹੈ ਨਾ ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ बस ਇਤਨਾ ਜਪੋ ਇਕੋ ਨਾਮ ਅਵਰ ਨਿਰਾਫਲ ਦਾ ਜਪਣਾ ਜੋ ਅਵਸਥਾ ਬਣੇਗੀ ਪ੍ਰਮਾਤਮਾ ਦੀ ਤਰਫੋਂ ਪ੍ਰਮਾਤਮਾ ਦੀ ਤਰਫੋਂ ਕੀ ਆਉਂਦਾ ਝੋਲੀ ਚ ਫਿਰੋ ਕਬੂਲ ਕਰਨਾ ਹੋਵੇ ਅਵਸਥਾ ਵਕ ਵਕ ਬਣਦੀ ਹੈ ਰਸ ਇਕੋ ਬਣਦਾ ਹੈ ਅਵਸਥਾ ਵਕ ਵਕ ਬਣਦੀ ਹੈ ਅਵਸਥਾ ਇਕ ਨਹੀਂ ਬਣਦੀ अलग अलग बनती है और ऐसा संसार का इतिहास पढ़ के असि जो है देख सकते हैं बिल्कुल अलग अलग बन कोई ऐसा सोचता है कि मैं हर एक दे चरणा की खाक बनना कुछ ऐसा भी सो सोचता है हे प्रभु मैं तेरे सिर का भी बनना अपना अपना ढंग ਆਪਣਾ ਆਪਣਾ ਤੌਰ ਤਰੀਕਾ ਹੈ ਮੈਂ ਪੜ ਰਿਹਾ ਸੀ ਮੌਲਾਨਾ ਰੋਮ ਨੂੰ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾਂ ਫਕੀਰਾਂ ਚ ਨਹੀਂ ਹਾਂ ਤੇਰੇ ਕਦਮਾਂ ਦੀ ਖਾਕ ਬਣਾ ਤੇ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਆਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣ ਨੂੰ ਤੇ ਇਹ ਜਿਹਾ ਲੱਗੇ ਗਏ ਤੇ ਹੰਕਾਰ ਦੀ ਬਹੁਤ ਬੜੀ ਹੰਕਾਰ ਦੀ ਔਰ ਉਸੇ ਹੀ ਸਮੇਂ ਉਸੇ ਹੀ ਸ਼ਹਿਰ ਦੇ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾ ਚੁਨਾਰ ਕਿ ਸਲਾਮਤ ਨਾ ਕੋਣਕ ਰਸਤੇ ਦੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ ਅਜ਼ਰਾ ਚੁਨਾਰ ਕਿ ਸਲਾਮਤ ਨਾ ਕੁੰਨ ਬਾਹ ਹਲਕ ਚੋਨਾ ਜ਼ੀ ਕੇ ਕਿਆਮਤ ਨਾ ਕੁੰਨ ਹਲਕ ਦੇ ਚ ਇਸ ਢੰਗ ਨਾਲ ਰਹੇ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲਗੇ ਖੁਸ਼ਬੂ ਫੈਲੇ ਸੁਗੰਧੀ ਫੈਲੇ ਬਾਹ ਹਲਕ ਚੋਨਾ ਜ਼ੀ ਕੇ ਕਿਆਮਤ ਨਾ ਕੁੰਨ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅਗ ਲਾਣਗੇ ਕੁਛ ਨਾ ਕੁਝ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਝ ਤੇ ਬੰਬੜ ਵਜ ਜੋ ਹੈ ਬਲਣਗੇ پز رہا چنار کے سلامت نہ کُنس با خلق چونا ذی کے قیامت نہ کُنس در مسجد گھر روی کے چونا زو کے توڑا در پیش نہ خواند امامد نہ کُنس کہندے کدی جے مسجد جا کے نماز پڑھن دا خیال آوی نا اگے اگے ہو کے نماز نہ پڑھی متاں تینو کوئی امام بنا دے اماموں نو کہندے جو سب دا مکھے اگوں تو خدا دے گھر وی نمبر 1 بنن دی کوشش کرے گا ਖੁਦਾ ਦਾ ਨੰਬਰ 2 ਹੋ ਜਾਏਗਾ ਸਭ ਤੋਂ ਅਖੀਰ ਦੇ ਚ ਨਮਾਜ਼ ਪੜ੍ਹੇ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ ਕਿਸੇ ਨੂੰ ਪਤਾ ਹੀ ਨਾ ਹੋਵੇ ਕਿ ਹਾਫਿਜ਼ ਕਹਿੰਦਾ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਖੁਦਾ ਦੀ ਅੱਖਾਂ ਤੋਂ ਉਹ ਜਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੂੰ ਦੇ ਦਿੱਤਾ ਕੌਮੀ ਸਿੱਖ ਤੂੰ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖਦਾ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ ਅਜੇ ਵੀ ਸਿੱਖਣਾ ਚਾਹੁੰਦਾ ਮੈਂ ਪੂਰਾ ਨਹੀਂ ਜਾਣਦਾ ਇਹ ਨਹੀਂ ਤੇ ਗੱਲ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲਪਾਉਗੇ ਮਨੁੱਖੀ ਦੁਨੀਆਂ ਵਿੱਚ ਮਨੁੱਖੀ ਲੋਗਾਂ ਵਿੱਚ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲਪਾਉਗੇ बुढ़ा भी हो गया सिख हाँ मैं अभी भी सीखना चाहता सीखण बहुत कुछ है मैं कितने पूरा सिख सकता हूं इस वास्ते हंकार से सिखनो न फबदा ही नहीं पर मैं अर्ज करा बड़ा प्रबल हंकार दे को मिलता है बहुत पर्वत इस वास्ते जितना टकराव जितनी तकरार जितने झगड़े इस छोटी जी कौम देखने, बाकी कौम च नहीं नहीं हंकार नाम सतगुर ने दिता सिख तो सिख है मरदे दम तक सिख है और अंदर भावना पैदा कर सीखना चाहना मैं फिर अर्ज करा एक दम बच वाहेगुरु शब्द पूरा हो जाए दम दम सदा संभाल लेकिन जबान उचारण करे कि मन भी उस दम बच आ जाए मन नहीं आता क्यों नहीं आ ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂਗਾ ਕਿਉਂਕਿ ਇਸ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ ਸਮਾਵੇ ਕਾਫੀ ਹੋ ਗਏ ਤੁਹਾਨੂੰ ਲੇਟ ਨਾ ਕਰੀਏ ਜੋ ਕੁਝ ਸਤਿਗੁਰ ਨੇ ਸੋਚੋਈ ਇਸੀ ਮੇਖੜੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ ਭਾਵੇਂ ਸਾਰੇ ਨੇ ਉਹਨੂੰ ਯਾਦ ਕਰਨ ਦੇ ਸੇਵਾ ਕਰਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਬਾਣੀ ਪੜਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਸੌ ਬਹਾਨੇ ਨੇ ਉਹਨੂੰ ਯਾਦ ਕਰਨ ਦੇ ਨੇ ਮੈਂ ਸੋਤੇ ਸੇ ਦੀ ਅਰਜ਼ ਕਰਦੇ ਆ ਮੈਂ ਜਿਨਾ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਵਤਾਂਗ ਕਿ ਕੋਲ ਬੈਠ ਗਏ ਬਲ ਬਲ ਜਾਓ ਸ਼ਾਮ ਸੁਨੜ ਕੇ ਅਕਥ ਕਥਾ ਜਾਂ ਕੀ ਬਾਤ ਸੁਨੇ ਸ਼ਾਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਵੇ ਸਾਵਰਾ ਉਹਨੂੰ ਸ਼ਾਮ ਰੰਗ ਕਹਿੰਦੇ ਨੇ ਇਸ ਰੰਗ ਦਾ ਭਰੇ ਹੋਇਆ ਖੇਤ ਮੈਂ ਇੱਕ ਘੰਟੇ ਹੀ ਰੋਂਦੇ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ ਹੈ ਪ੍ਰਭ ਬੜਾ ਤੂੰ ਸ਼ਾਮਸੁੰਦਰ ਹੁ ਬੈਂਗੜ ਸ਼ਾਮਸੁੰਦਰ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਦੇ ਪਾਗਲ ਨੇ ਯਕੀਨ ਨਾ ਜਾਨਾ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬਲ ਬਲ ਜਾਉ ਸ਼ਾਮਸੁੰਦਰ ਕੋ ਬੈਂਗੜਾ ਨੂੰ ਗਈ ਜਾਂਦੇ ਮੈਨੂੰ ਅਜੇ ਤੱਕ ਯਾਦ ਹੈ ਹਰਦوار ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ ਰਸਤੇ 'ਚ ਖੇਤ ਸੀ ਉੱਥੇ ਹੀ ਬੈਠ ਗਏ ਜਦ ਘੰਟਾ ਬੈਠੇ ਰਹੇ ਉਹਦੇ ਮੇਰੇ ਮਨ ਵਿੱਚ خیال ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ ਯਕੀਨ ਨਾ ਜਾਣਾ ਉਹਦਾ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਹੁ ਬੇਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਲ ਬਲ ਜਾਉ श्याम सुंदर को अकल्प कथा जाकी बात सुने मैं एक दो जगह होरे गल सुनाई होय कि निर्मलया नु पता सी अज थानों पे कहना बैंगणा दे खेड़ दे च घंटा बैठे रे समाधि लेन बल बल जाऊं श्याम सुंदर को हे प्रभु इतना सुंदर तेरा रूप ते केड़ा सुंदर रूप देख्या बैंगणा धनगुरु गोविंद सिंह जी महाराज के अंदर कहूं फूल होय के भले राग भोले ਕਹੋ ਭਵਰ ਹੋਏ ਕੇ ਭਲੀ ਬਾਤ ਬੋਲੇ ਅਕਾਲ ਉਸਤਤਿ ਏ ਪ੍ਰਭੂ ਕਮਾਲ ਤੁਵਾ ਜੋ ਫੁੱਲ ਬਣ ਕੇ ਮੇਰੇ ਸਾਹਮਣੇ ਖੜੇ ਇੰਨਾ ਸੁੰਦਰ ਇਤਨਾ ਸੁੰਦਰ ਕੀ ਕੀ ਅਵਸਥਾ ਬਣਦੀ ਏ ਦੇਖ ਕੇ ਕੀ ਹਾਲਤ ਬਣਦੀ ਏ ਇਹ ਕਦੀ ਇੱਕ ਨਹੀਂ ਬਣਦੀ ਕਿਸੇ ਦੀ ਵੀ ਨਹੀਂ ਬਣਦੀ ਇਸ ਦੇ ਵਿੱਚ ਬੈਸਮਵਾਸੇ ਕੀ ਕਰਨੇ ਇਹ ਦੇ ਵਿੱਚ ਤਰਕ ਕੋ ਤਰਕ ਕੀ ਕਰਨੇ ਆਪ ਆਪਣੇ ਬੁੱਧ ਹੈ ਜੇ ਤੇ ਵਰਣਤ ਭਿੰਨ ਭਿੰਨ ਤਵੇਂ ਤੇ